ਸੋ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ agriculture ਯੂਨੀਵਰਸਿਟੀ ਨੇ ਬਹੁਤ ਨਵੀਆਂ ਤੇ ਵੱਡੀਆਂ ਪੁਲਾਂਘਾਂ ਪੁੱਟੀਆਂ ਨੇ। ਤੇ ਪਹਿਲਾਂ ਤਾਂ ਅਸੀਂ ਗੱਲ ਕਰਾਂਗੇ ਜਿਹੜੀ ਗੌਰਮੈਂਟ ਆਫ ਇੰਡੀਆ ਇੱਕ ਰੈਂਕਿੰਗ ਕਰਦੀ ਹੈ, ਨਿਰਫ ਰੈਂਕਿੰਗ। ਸੋ ਇਹ ਇੰਡੀਆ ਲੈਵਲ ਦੀ ਰੈਂਕਿੰਗ ਹੈਗੀ ਹੈ ਤੇ ਇਹਦੇ ਵਿੱਚ ਪਿਛਲੇ ਤਿੰਨ ਸਾਲਾਂ ਤੋਂ ਅਸੀਂ ਅਪਲਾਈ ਕਰ ਰਹੇ ਹਾਂ, ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ, ਤੇ ਤਿੰਨੇ ਸਾਲ ਅਸੀਂ ਜਿਹੜੀ ਰੈਂਕਿੰਗ ਗੌਰਮੈਂਟ ਆਫ ਇੰਡੀਆ ਦੀ ਪਝੱਤਰ agriculture ਯੂਨੀਵਰਸਿਟੀਆਂ ਨੇ ਕੰਟਰੀ ਦੀਆਂ, ਜਿਹਦੇ ਵਿੱਚੋਂ ਪੰਜਾਬ agriculture ਯੂਨੀਵਰਸਿਟੀ ਨੰਬਰ ਵਨ ਤੇ ਰਹੀ ਹੈ। ਸੋ ਅਸੀਂ ਹੈਟ੍ਰਿਕ ਲਗਾਈ ਹੈ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ। ਸੋ ਤੀਜੀ ਵਾਰ ਅਸੀਂ ਟੌਪ ਤੇ ਆਏ ਹਾਂ। ਇਸ ਤੋਂ ਬਾਅਦ ਇੱਕ ਯੂ ਐਸ ਏ ਦੇ ਵਿੱਚ ਏਜੰਸੀ ਹੈ, ਐਜੂ ਰੈਂਕਿੰਗ ਕਹਿੰਦੇ ਆ, ਤੇ ਉਹਦੇ ਵਿੱਚ ਵੀ ਰੈਂਕਿੰਗ ਹੋਈ ਹੈ ਸਾਡੀ, ਜਿਹਦੇ ਵਿੱਚ ਜਿਹੜੀਆਂ ਵਰਲਡ ਦੀਆਂ ਸੌ ਜਿਹੜੀਆਂ ਯੂਨੀਵਰਸਿਟੀਆਂ ਨੇ, ਇੰਸਟੀਚਿਊਟਸ ਨੇ agriculture, ਸੌ ਦੀ ਇੱਕ ਲਿਸਟ ਬਣੀ ਹੋਈ ਹੈ, ਉਹਦੇ ਵਿੱਚੋਂ ਪੰਜਾਬ agriculture ਯੂਨੀਵਰਸਿਟੀ ਉਹ ਸੌ ਦੀ ਲਿਸਟ ਵਿੱਚ ਆ ਗਿਆ। ਉਹ ਵੀ ਸਾਡੀ ਬਹੁਤ ਵੱਡੀ ਅਚੀਵਮੈਂਟ ਹੈਗੀ ਕਿ ਵਰਲਡ ਦੀਆਂ ਜਿਹੜੀਆਂ ਸੌ agriculture ਯੂਨੀਵਰਸਿਟੀਆਂ ਨੇ ਜਾਂ ਇੰਸਟੀਚਿਊਟਸ ਨੇ, ਉਹਦੀ ਲਿਸਟ ਵਿੱਚ ਆ ਗਈ ਪੀ ਏ ਯੂ। ਤੇ ਇੱਕ ਹੋਰ ਹੁੰਦੀ ਹੈ ਇਰਫ, ਇੰਡੀਅਨ ਇੰਸਟੀਟਿਊਸ਼ਨਲ ਰੈਂਕਿੰਗ ਫਰੇਮਵਰਕ। ਜਿਵੇਂ ਨਿਰਫ ਹੈ, ਉਹਦੇ ਇਰਫ ਵੀ ਹੈਗੀ ਇੱਕ। ਇਰਫ ਨੇ ਸਾਨੂੰ ਐਤਕੀ ਇੱਕ ਨਵਾਂ ਅਵਾਰਡ ਦਿੱਤਾ, ਜਿਹੜਾ ਕਿ ਜਿਹਨੂੰ ਅਸੀਂ ਕਹਿੰਦੇ ਹਾਂ ਐਜੂਕੇਸ਼ਨ ਇੰਪੈਕਟ ਅਵਾਰਡ। ਉਹ ਸਾਨੂੰ ਸਪੈਸ਼ਲ ਮਿਲਿਆ। ਉਹ ਇਸ ਕਰਕੇ ਮਿਲਿਆ ਕਿ ਜੋ ਅਸੀਂ ਐਜੂਕੇਸ਼ਨ ਇੱਥੇ ਕਰਵਾ ਰਹੇ ਹਾਂ, ਜਿਹੜੀ ਕੁਆਲਿਟੀ ਆਫ ਐਜੂਕੇਸ਼ਨ ਹੈ। ਪੀ ਏ ਯੂ ਦੋ ਤਰ੍ਹਾਂ ਦੀ ਐਜੂਕੇਸ਼ਨ ਦਿੰਦੀ ਹੈ। ਇੱਕ ਤਾਂ ਅਸੀਂ ਐਜੂਕੇਸ਼ਨ ਦਿੰਦੇ ਬੱਚਿਆਂ ਨੂੰ, ਜਿਵੇਂ ਬਾਕੀ ਕਾਲਜ, ਬਾਕੀ ਯੂਨੀਵਰਸਿਟੀਆਂ ਦਿੰਦੀਆਂ ਨੇ। ਇੱਕ ਅਸੀਂ ਐਜੂਕੇਸ਼ਨ ਦਿੰਦੇ ਕਿਸਾਨਾਂ ਨੂੰ, ਕਿਉਂਕਿ ਸਾਡੀ ਜਿਹੜੀ ਟੈਕਨੋਲੋਜੀ ਕਿਸਾਨਾਂ ਕੋਲ ਜਾਣੀ, ਉਹਨਾਂ ਨੂੰ ਅਸੀਂ ਐਜੂਕੇਸ਼ਨ ਦਿੰਦੇ ਹਾਂ ਕਿ ਕਿਵੇਂ ਯੂਜ਼ ਕਰਨੀ, ਕਿਵੇਂ ਸਾਰਾ। ਦੋਹਾਂ ਨੂੰ ਮਿਲਾ ਕੇ ਇਹਦੀ ਰੈਂਕਿੰਗ ਹੋਈ ਹੈ, ਜੋ ਇਹਦੇ ਵਿੱਚ ਵੀ ਸਾਨੂੰ ਉਹਨਾਂ ਸਪੈਸ਼ਲ ਅਵਾਰਡ ਪੀ ਏ ਨੂੰ ਹੁਣੇ ਦਿੱਤਾ ਹੈਗਾ। ਇੱਕ ਹੋਰ ਬਹੁਤ ਵੱਡੀ ਗੱਲ ਹੋਈ ਹੈ, ਜਦੋਂ ਇਹ ਰੈਂਕਿੰਗ ਹੋਈਆਂ ਨੇ, ਬ੍ਰਿਕਸ ਕੰਟਰੀ ਨੇ, ਜਿਹਦੇ ਵਿੱਚ ਦਸ ਕੰਟਰੀ ਆਉਂਦੇ ਨੇ, ਉਹਨੂੰ ਬ੍ਰਿਕਸ ਕਹਿੰਦੇ ਆ। ਜਿਵੇਂ ਜੀ ਟਵੰਟੀ ਹੈ, ਉੱਦਾਂ ਹੀ ਬ੍ਰਿਕਸ ਦੇ ਦਸ ਕੰਟਰੀ ਨੇ, ਉਹਨਾਂ ਦੀਆਂ ਆਪਣੀਆਂ ਸਿਲੈਕਟਡ ਇੰਸਟੀਚਿਊਟਸ ਨੇ ਕੁਛ, ਜਿਹੜੀਆਂ ਕਿ ਵਰਲਡ ਦੇ ਵਿੱਚ ਉਹ ਬ੍ਰਿਕਸ ਦਸੇ ਕੰਟਰੀਆਂ ਦੇ ਵਿੱਚ ਨੇ। ਸੋ ਉਹਨਾਂ ਨੇ ਸਾਨੂੰ ਹੁਣ ਪੀ ਏ ਯੂ ਨੂੰ ਬ੍ਰਿਕਸ ਇੰਸਟੀਚਿਊਟ ਦੇ ਵਿੱਚ ਸ਼ਾਮਲ ਕਰ ਲਿਆ ਹੈਗਾ। ਉਹਦੇ ਸਾਨੂੰ ਫਾਇਦਾ ਇਹ ਹੋਊਗਾ, ਇਹ ਦਸ ਕੰਟਰੀਆਂ ਦੇ ਵਿੱਚ ਸਾਡੇ ਬੱਚੇ ਤੇ ਸਾਡੇ ਟੀਚਰ ਤੇ ਆਉਣ ਜਾਣ ਵਾਸਤੇ ਰਾਹ ਖੁੱਲ੍ਹ ਗਿਆ ਸਾਨੂੰ। ਉਹਨਾਂ ਦੇ ਬੱਚੇ, ਉਹਨਾਂ ਦੇ ਟੀਚਰ ਇੱਥੇ ਆ ਜਾਣਗੇ, ਸਾਡੇ ਬੱਚੇ ਤੇ ਸਾਡੇ ਟੀਚਰ ਬ੍ਰਿਕਸ ਕੰਟਰੀ ਦੇ ਜਿਹੜੇ ਇੰਸਟੀਚਿਊਟਸ ਨੇ ਸਿਲੈਕਟਡ, ਉਹਨਾਂ 'ਚ ਜਾਇਆ ਕਰਨਗੇ। ਇਹ ਬਹੁਤ ਵੱਡੀ ਸਾਡੀ ਇੱਕ ਹੁਣ ਪਹਿਚਾਣ ਬਣੀ ਹੈ। ਤੇ ਹੁਣੇ ਹੁਣੇ ਸਾਡੇ ਇੱਥੇ ਪ੍ਰਾਈਮ ਮਿਨਿਸਟਰ ਫੈਲੋਸ਼ਿਪ ਮਿਲੇ ਨੇ ਇੱਕ, ਤੇ ਪੀ ਏ ਯੂ ਦੇ ਜਿਹੜੇ ਤੇਰਾਂ ਬੱਚੇ ਨੇ ਪੀ ਐਚ ਡੀ ਕਰ ਰਹੇ ਨੇ, ਉਹਨਾਂ ਨੂੰ ਪ੍ਰਾਈਮ ਮਿਨਿਸਟਰ ਫੈਲੋਸ਼ਿਪ ਮਿਲੇ ਨੇ ਤੇਰਾਂ ਬੰਦੇ ਬੱਚਿਆਂ ਨੂੰ। ਇਹ ਜਿਹੜੇ ਫੈਲੋਸ਼ਿਪਸ ਨੇ, ਤੇਰਾਂ ਦਾ ਜਿਹੜਾ ਨੰਬਰ ਹੈ ਨਾ, ਇੰਡੀਆ ਦੇ ਵਿੱਚ ਕਿਸੇ ਵੀ ਯੂਨੀਵਰਸਿਟੀ ਨੂੰ, ਕਿਸੇ ਵੀ ਹੋਰ ਅਦਾਰੇ ਨੂੰ, ਕਿਸੇ ਇੰਸਟੀਚਿਊਟ ਨੂੰ, ਕਿਸੇ ਦੇ ਵਿੱਚ ਵੀ ਤੇਰਾਂ ਨਹੀਂ ਆਏ ਇਕੱਠੇ। ਕਿਤੇ ਇੱਕ ਹੈ, ਕਿਤੇ ਦੋ ਹੈ। ਪੀ ਏ ਨੂੰ ਤੇਰਾਂ ਮਿਲੇ ਨੇ। ਬਹੁਤ ਵੱਡੀ ਸਾਡੀ ਉਹ ਅਚੀਵਮੈਂਟ ਹੈਗੀ ਹੈ। ਤੇ ਅਸੀਂ ਕੋਈ ਵੀਹ ਐਤਕੀ ਕਿਸਮਾਂ ਫਸਲਾਂ ਦੀਆਂ ਉਹ ਕੱਢੀਆਂ ਨੇ, ਜਿਹਦੇ ਵਿੱਚ ਕੁਝ ਹਾਈਬ੍ਰਿਡ ਨੇ, ਕੁਝ ਵਰਾਇਟੀਆਂ ਨੇ।
ਉਹਦੇ ਇਹਦੇ ਵਿੱਚੋਂ ਜਿਵੇਂ ਬਹੁਤ ਸਾਰੀਆਂ ਸੀਰੀਅਲਸ ਨੇ, ਕਣਕ, ਮੱਕੀ, ਝੋਨਾ ਸੀਰੀਅਲ ਦੇ ਫਸਲਾਂ ਨੇ, ਫਿਰ ਦਾਲਾਂ ਦੀਆਂ ਫਸਲਾਂ ਕਿਸਮਾਂ ਨੇ ਅਤੇ ਤੇਲ ਦੇ ਬੀਜਾਂ ਦੀਆਂ ਕਿਸਮਾਂ ਨੇ, ਵੈਜੀਟੇਬਲ ਦੀਆਂ ਕਿਸਮਾਂ ਨੇ, ਫਲਾਂ ਦੀਆਂ ਕਿਸਮਾਂ ਨੇ ਅਤੇ ਇੱਦਾਂ ਔਰਨਾਮੈਂਟਲਸ ਦੀਆਂ ਕਿਸਮਾਂ ਅਸੀਂ ਦਿੱਤੀਆਂ ਨੇ, ਵੀਹ ਕਿਸਮਾਂ। ਅਤੇ ਦੋ ਸਾਡੀਆਂ ਵਰਾਇਟੀਆਂ ਜਿਹੜੇ ਕਣਕ ਦੀਆਂ ਨੇ, ਪੀ ਵੀ ਡਬਲਿਊ ਅੱਠ ਸੌ ਬਹੱਤਰ ਅਤੇ ਪੀ ਵੀ ਡਬਲਿਊ ਅੱਠ ਸੌ ਛੱਬੀ, ਇਹ ਨੈਸ਼ਨਲ ਲੈਵਲ 'ਤੇ ਨੰਬਰ ਵਨ ਆਈਆਂ ਨੇ। ਜਿਵੇਂ ਪੀ ਏ you number one ਆਈ ਹੈ, ਇੱਦਾਂ ਹੀ ਸਾਡੀਆਂ ਦੋ ਵਰਾਇਟੀਆਂ ਨੈਸ਼ਨਲ ਲੈਵਲ 'ਤੇ ਕਣਕ ਦੀਆਂ ਵੀ ਨੰਬਰ ਵਨ ਆਈਆਂ ਨੇ। ਫਿਰ ਇਹ ਹੈਗਾ ਕਿ ਜਿਹੜੀ ਵੀ ਅਸੀਂ ਰਿਸਰਚ ਕਰਦੇ ਹਾਂ, ਇਹਦੇ 'ਚ ਕੋਲੈਬੋਰੇਸ਼ਨ ਦੀ ਬਹੁਤ ਲੋੜ ਹੁੰਦੀ ਬਾਹਰਲੇ ਕੰਟਰੀਆਂ ਦੇ ਨਾਲ। ਇਕੱਲੇ ਅਸੀਂ ਕੁਛ ਨਹੀਂ ਕਰ ਸਕਦੇ। ਅਸੀਂ ਹੁਣ ਇਹਦੇ 'ਚ ਕੋਲੈਬੋਰੇਸ਼ਨਸ ਕਰਦੇ ਹਾਂ, ਉੱਥੋਂ ਡੈਲੀਗੇਸ਼ਨ ਆਉਂਦੀ ਹੈ, ਸਾਡੇ ਜਾਂਦੇ ਨੇ। ਅਤੇ ਸਾਡੇ ਕੋਲ ਜਿਵੇਂ ਡੈਲੀਗੇਸ਼ਨ ਜਿਹੜੀਆਂ ਆਈਆਂ ਨੇ, ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਫਰੈਜਨੋ ਦੇ ਵਿੱਚ ਉਹਨਾਂ ਦੀ ਡੈਲੀਗੇਸ਼ਨ ਆਈ ਸੀ, ਕੁਝ ਸਟੂਡੈਂਟਸ ਆਏ ਸੀ ਅਤੇ ਕੁਛ ਉਹਨਾਂ ਦੇ ਟੀਚਰ ਆਏ ਸੀ। ਉਹ ਹਫ਼ਤਾ ਇੱਥੇ ਲਾ ਕੇ ਗਏ ਨੇ ਅਤੇ ਕੁਛ ਅਸੀਂ ਸਿੱਖੇ ਹਾਂ, ਕੁਛ ਸਾਨੂੰ ਉਹ ਸਿਖਾ ਕੇ ਗਏ ਨੇ। ਉਹ ਤੋਂ ਬਾਅਦ University of Florida U S A ਦੇ ਵਿੱਚ ਉਹਨਾਂ ਦਾ ਡੈਲੀਗੇਸ਼ਨ ਆਇਆ ਹੈਗਾ। ਅਤੇ ਉਸ ਤੋਂ ਬਾਅਦ ਇੱਥੇ ਵੀਸਾ ਹੈਗੀ, Borlaug Institute of South South Asia, ਉਹਨਾਂ ਦੀ ਵੀ ਡੈਲੀਗੇਸ਼ਨ ਇੱਥੇ ਆਇਆ ਸੀ, ਅਸੀਂ ਡਿਸਕਸ਼ਨ ਕੀਤੀਆਂ ਨੇ। ਅਤੇ ਇੱਕ ਸੱਤ ਮੈਂਬਰ ਡੈਲੀਗੇਸ਼ਨ ਸਾਡੇ ਕੋਲ ਅਰਜਨਟੀਨਾ ਤੋਂ ਆਇਆ ਸੀ, ਉਹ ਬੜਾ ਅੱਛਾ ਲੱਗਿਆ। ਉਹਦੇ 'ਚ ਬੱਚੇ ਸੀ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੈ ਅਤੇ ਟੀਚਰ ਵੀ ਨਾਲ ਆਏ ਸੀ। ਸਾਨੂੰ ਅਸੀਂ ਜਦੋਂ ਆਪਣਾ ਸਬਜੈਕਟ ਚੁਣਦੇ ਹਾਂ ਨਾ, ਉਹ ਪਲੱਸ ਟੂ ਤੋਂ ਬਾਅਦ ਚੁਣਦੇ ਹਾਂ। ਪਲੱਸ ਟੂ ਤੋਂ ਬਾਅਦ ਦੇਖਦੇ ਹਾਂ ਮੈਡੀਕਲ ਲੈਣਾ, ਇੰਜੀਨੀਅਰਿੰਗ ਲੈਣੀ, ਆਰਟਸ ਲੈਣੇ, ਕੀ ਲੈਣਾ। ਉਹ ਬੱਚੇ ਛੇਵੀਂ ਕਲਾਸ ਤੋਂ ਹੀ ਚੁਣ ਲੈਂਦੇ ਨੇ। ਜ ਜਦੋਂ ਉਹਨਾਂ ਨੇ ਹੁਣ ਪਲੱਸ ਟੂ ਕੀਤੀ ਹੋਈ ਸੀ ਨਾ, ਉਹ ਸਕਿਲਡ ਸੀ, ਆਪਣੇ ਆਪਣੇ ਫੀਲਡ 'ਚ ਮਾਹਰ ਸੀ। ਅਸੀਂ ਬਹੁਤ ਲੇਟ ਸਟਾਰਟ ਕਰਦੇ ਹਾਂ, ਅਸੀਂ ਬੜਾ ਕੁਛ ਸਿੱਖਿਆ ਉਹਨਾਂ ਤੋਂ। ਅਤੇ ਅਸੀਂ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਹੁਣ ਬੈਸਟ ਹੋਰ ਵੀ ਅਵਾਰਡ ਮਿਲੇ ਨੇ, ਬੈਸਟ ਸੈਂਟਰ ਅਵਾਰਡ ਮਿਲੇ ਨੇ ਸਾਨੂੰ ਇੱਥੇ। ਜਿਵੇਂ ਮਸ਼ੀਨਰੀ ਦੇ ਵਿੱਚ agriculture ਕਾਲਜ ਜਿਹੜਾ ਇਹ ਮਸ਼ੀਨਰੀ ਬਣਾਉਂਦਾ agriculture ਦੀ, ਉਹਦੇ ਵਾਸਤੇ ਸਾਡਾ ਜਿਹੜਾ ਇੱਥੋਂ ਦਾ ਸੈਂਟਰ ਹੈ, ਉਹਨੂੰ ਬੈਸਟ ਸੈਂਟਰ ਅਵਾਰਡ ਕੰਟਰੀ ਦਾ ਮਿਲਿਆ। ਫਰੂਟਸ ਕ੍ਰੌਪ ਜਿਹੜੇ ਸਾਡੀਆਂ ਫਲਾਂ ਦੀਆਂ ਡਿਪਾਰਟਮੈਂਟ ਹੈਗਾ, ਇਹਨੂੰ ਵੀ ਕੰਟਰੀ ਦਾ ਬੈਸਟ ਸੈਂਟਰ ਅਵਾਰਡ ਦਿੱਤਾ ਗਿਆ ਹੈਗਾ। ਨਾਲ ਜਿਹੜੀਆਂ ਵੈਜੀਟੇਬਲ ਕ੍ਰੌਪਸ ਨੇ ਸਾਡੀਆਂ, ਉਹਦਾ ਵੀ ਬੈਸਟ ਸੈਂਟਰ ਅਵਾਰਡ ਸਾਨੂੰ ਮਿਲਿਆ। ਅਤੇ ਪਲਸਿਸ ਹੈ, ਦਾਲਾਂ, ਸੋ ਚਾਰ ਤਾਂ ਇਹ ਸਾਨੂੰ ਬੈਸਟ ਸੈਂਟਰ ਅਵਾਰਡ ਕੰਟਰੀ ਦੇ ਵਿੱਚੋਂ ਮਿਲੇ ਨੇ। ਸੋ ਇਹ ਸੀ ਕੁਛ ਪ੍ਰਾਪਤੀਆਂ ਸਾਡੇ ਇਸ ਸਾਲ ਦੀਆਂ। ਸੋ ਬਹੁਤ ਅੱਛਾ ਰਿਹਾ ਸਾਡਾ ਸਾਲ ਅਤੇ ਪਰਮਾਤਮਾ ਸਾਨੂੰ ਹੋਰ ਤਾਕਤ ਦੇਵੇ, ਅਗਲੇ ਸਾਲ ਹੋਰ ਬਹੁਤ ਕੁਛ ਕਰਾਂਗੇ।